ਓਏ ਐਨੇ ਇੱਥੇ ਇਕੱਠੇ ਬੈਠ ਕੇ ਪਿਆਰੇ ਛੱਡ ਦੇ ਇਹ ਵਾਕਈ ਮਜ਼ਾਕ ਬਣਾ ਰਿਹਾ ਖੜ ਓਏ ਇੱਕਦਮ ਅਭੀ ਤੂੰ ਪਹਿਲਾਂ ਉਹਦਾ ਮਜ਼ਾਕ ਬਣਾ ਰਿਹਾ ਖੜ ਕੇ ਸੀ ਤੂੰ ਕਿੰਨਾ ਤੂੰ ਦੁਕਾਨਦਾਰ ਬੰਦਾ ਤੂੰ ਸਹੀ ਕਰ ਰਿਹਾ ਇਹ ਮੈਂ ਕੀ ਕਰੀਆ ਮੈਂ ਤੈਨੂੰ ਇੱਕ ਡਰਾਮਾ ਨੂੰ ਪੈਸੇ ਮੋੜਦੇ ਫਿਰ ਤੂੰ ਡਾਂਮੇਬਾਜੀ ਕਰ ਰਿਹਾ ਪਿੱਛੇ ਜਨਾਨੀ ਨਾਲ ਦੇਖ ਕੇ ਤੈਨੂੰ ਸ਼ਰਮ ਨਹੀਂ ਆ ਰਹੀ ਲੇਡੀ ਨਾਲ ਤੂੰ ਜਾ ਕੇ ਡਾਂਮੇਬਾਜੀ ਕਰ ਰਿਹਾ ਐਨੇ ਹੈਵੀ ਹੋਵੇਂਗੇ ਹੁਣ ਓਏ ਨਾਲਾ ਬੈਠ ਏਨਾ ਹੈਵੀ ਹੋਵੇਂਗਾ ਤੂੰ ਹੁਣ ਜੇ ਤੇਰੀ ਘਰਾਈ ਤੇਰੀ ਤੇਰੀ ਮਾਤਰੇ ਨਾਲ ਹੋਵੇ ਤੂੰ ਕਰੇਗਾ ਇਦਾਂ ਤੂੰ ਕਰੇਗਾ ਤੇਰੀ ਮਾਂ ਨਾਲ ਹੋਵੇ ਤੂੰ ਹੀ ਹੈਵੀ ਹੋਣ ਲੱਗ ਗਿਆ ਕੀ ਹੈਵੀ ਹੈ ਤੂੰ ਨੱਚੀਏ ਨਾ ਜਨਾਨੀਓ ਨਾਲ ਇਹਨੂੰ ਸ਼ਰਮ ਨਹੀਂ ਮਾਰੀ ਵੀ ਬੰਦੇ ਨੂੰ ਤੂੰ ਕੋਲੇ ਵੇਹੇ ਦੇ ਤਾ ਚੌੜੂ ਜਾ ਰਹੇ ਨੇ ਬਸ 200 ਗ੍ਰਾਮ ਚੀਕੂ ਹੈ ਅਗਲੇ ਨੇ ਪੈਸਾ ਯਾਰ ਤੂੰ ਅਹਲੇਲੇ ਫਿਰ ਕੋ ਡਰਾਮੇ ਬਾਈ ਕਿਉ ਕਰ ਰਿਹਾ ਤੂੰ ਵੇਹੇ ਮੋੜ ਤੇ ਗੱਲ ਖਤਮ ਹੋ ਗਈ ਚੀਕੂ ਲੈ ਕੇ ਆਏ ਕੋਈ ਆ ਤੂੰ ਡਰਾਮੇ ਬਾਈ ਕਿਉ ਕਰ ਰਿਹਾ ਉਹ ਕੱਲਾ ਬਤਾ ਦੇ ਕਿਉ ਡਰਾਮੇ ਬਾਈ ਕਰ ਰਿਹਾ ਉਹਦੇ ਨਾਲ ਹੁਣ ਓਕੇ ਆ ਬਸ ਚਲੋ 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 ਬੰਨੂ ਸ਼ਰਮ ਉਹ ਜਿਹੜੀ ਦੇਖ ਤਾ ਤੂੰ ਇਲੀਗਲ ਜਗ੍ਹਾ ਤੇ ਦੁਕਾਨ ਲਾਈ ਹੋਈ ਆ ਉੱਪਰੋਂ ਤੂੰ ਡਰਾਮੇ ਬਾਈ ਕਰ ਰਿਹਾ ਲੋਕਾਂ ਨਾਲ ਥੋੜਾ ਦੇਖ ਜੀ ਛੋੜਾ ਠੀਕ ਆ ਭਾਈ ਓਕੇ ਆ ਚਲੋ ਚਲੋ ਓਏ ਇਹਨੇ ਇਹਨੇ ਇਕੱਠੇ ਬੈਠੋ ਬੈ ਰਹੇ ਛੱਡ ਦੇ ਇਹ ਵਾਕੇ ਮਜ਼ਾਕ ਵਾਲੇ ਖੜ ਓਏ ਇੱਕਦਮ ਅਭੀ ਤੂੰ ਪਹਿਲਾਂ ਉਹਦਾ ਮਜ਼ਾਕ ਬਣਾ ਰਿਹਾ ਖੜ ਕੇ ਸੀ ਤੂੰ ਕਿੰਨਾ ਤੂੰ ਦੁਕਾਨਦਾਰ ਬੰਦਾ ਤੂੰ ਸਹੀ ਕਰ ਰਿਹਾ ਇਹ ਮੈਂ ਕੀ ਕਰਿਆ ਮੈਂ ਤੈਨੂੰ ਇੱਕ ਡਰਾਮਾ ਨੂੰ ਪੈਸੇ ਮੋੜਦੇ ਫਿਰ ਤੂੰ ਡਾਂਮੇਬਾਜੀ ਕਰ ਰਿਹਾ ਪਿੱਛੇ ਜਨਾਨੀ ਨਾਲ ਦੇਖ ਕੇ ਤੈਨੂੰ ਸ਼ਰਮ ਨਹੀਂ ਆ ਰਹੀ ਲੇਡੀ ਨਾਲ ਤੂੰ ਜਾ ਕੇ ਡਾਂਮੇਬਾਜੀ ਕਰ ਰਿਹਾ ਇਹਨੇ ਹੈਵੀ ਹੋਵੇਂਗਾ ਹੁਣ ਓਏ ਰਾਣਾ ਬੈਠ ਏਨਾ ਹੈਵੀ ਹੋਵੇਂਗਾ ਤੂੰ ਹੁਣ ਜੇ ਤੇਰੀ ਘਰ ਵਾਲੀ ਤੇਰੀ ਤੇਰੀ ਮਾਤਰੇ ਨਾਲ ਹੋਵੇ ਤੂੰ ਕਰੇਗਾ ਇਦਾਂ ਤੂੰ ਕਰੇਗਾ ਤੇਰੀ ਮਾਂ ਨਾਲ ਹੋਵੇ ਤੁਸੀਂ ਹੈਵੀ ਹੋਣ ਲੱਗ ਗਏ ਹੋ ਕੀ ਹੈਵੀ ਹੈ ਤੂੰ ਨੱਚੀ ਜਾਦਾ ਜਿਨਾਨੀ ਦੇ ਨਾਲ ਇਹਨੂੰ ਸ਼ਰਮ ਨਹੀਂ ਮਾਰੀ ਵੀ ਬੰਦੇ ਨੂੰ ਤੂੰ ਕੋਲੇ ਪੈਸੇ ਦੇ ਤਾ ਚੋਰੂ ਜਾ ਰਹੇ ਨੇ ਬਸ 200 ਗ੍ਰਾਮ ਚੀਕੂ ਹੈ ਅਗਲੇ ਨੇ ਪੈਸਾ ਯਾਰ ਤੂੰ ਅਹਲੇਲੇ ਫਿਰ ਤੋਂ ਡਰਾਮੇ ਵਾਈ ਕਿਉਂ ਕਰ ਰਿਹਾ ਤੂੰ ਵਹਿ ਮੋੜ ਤੇ ਗਲ ਖਤਮ ਹੋ ਗਈ ਚੀਕੂ ਲੈ ਕੇ ਆਏ ਕੋਈ ਆ ਤੂੰ ਡਰਾਮੇ ਵਾਈ ਕਿਉਂ ਕਰ ਰਿਹਾ ਉਹ ਕੱਲਾ ਪਤਾ ਦੇ ਕਿਉਂ ਡਰਾਮੇ ਵਾਈ ਕਰ ਰਿਹਾ ਉਹਦੇ ਨਾਲ ਹਾਂ ਓਕੇ ਆ ਬਸ ਚਲੋ ਚਲੋ ਓਏ ਚਲੋ ਚਲੋ ਬੰਨੂ ਸ਼ਰਮ ਉਹ ਜਿਹੜੀ ਇੱਕ ਤਾਂ ਤੂੰ ਇਲੈਗਲ ਜਿਹੜੀ ਦੁਕਾਨ ਲਾਈ ਹੋਈ ਆ ਉਪਰੋਂ ਤੂੰ ਡਰਾਮੇ ਵਾਈ ਕਰ ਰਹੇ ਆ ਲੋਕਾਂ ਨਾਲ ਥੋੜਾ ਵੇਖ ਜੇ ਛੋਲਾ ਠੀਕ ਆ ਭਾਈ ਓਕੇ ਆ ਚਲੋ ਚਲੋ ਓਏ ਓਏ ਇਹਨੇ ਇਹਨੇ ਇਕੱਠੇ ਵੇਖੋ ਪਿਆ ਰਹੇ ਛੱਡ ਦੇ ਇਹ ਵਾਕੇ ਮਜ਼ਾਕ ਮੇਰੇ ਛੱਡ ਓਏ ਇੱਕਦਮ ਫਿਰ ਤੂੰ ਪਹਿਲਾਂ ਉਹਦਾ ਮਜ਼ਾਕ ਬਣਾ ਰਿਆ ਖੜ ਕੇ ਸੀ ਤੂੰ ਕੰਨਾ ਤੂੰ ਜ਼ਗਵਾਨਦਾਰ ਬੰਦਾ ਤੂੰ ਸਹੀ ਕਰ ਰਿਹਾ ਇਹੇ ਮੈਂ ਕੀ ਕਰੀਆ ਮੈਂ ਤੈਨੂੰ ਇੱਕ ਡਰਾਮਾ ਨੂੰ ਪੈਸੇ ਮੋੜਦੇ ਫਿਰ ਤੂੰ ਡਾਂਮੇਬਾਜੀ ਕਰ ਰਿਹਾ ਪਿਛੋ ਜਨਾਨੀ ਨਾਲ ਦੇਖ ਕੇ ਤੈਨੂੰ ਸ਼ਰਮ ਨਹੀਂ ਆ ਰਹੀ ਲੈੜੀ ਤੇ ਤੂੰ ਜਾ ਕੇ ਡਾਂਮੇਬਾਜੀ ਕਰ ਰਿਹਾ ਇਹਨੇ ਹੈਵੀ ਹੋਵੇਂਗਾ ਹੁਣ ਓਏ ਲਾਣਾ ਬੈਠਾ ਇਹਨੇ ਹੈਵੀ ਹੋਵੇਂਗਾ ਤੂੰ ਹੁਣ ਜੇ ਤੇਰੀ ਘਰਾਈ ਤੇਰੀ ਤੇਰੀ ਮਾਤਰੇ ਨਾਲ ਹੋਵੇ ਤੂੰ ਕਰੇਗਾ ਇਦਾਂ ਤੂੰ ਕਰੇਗਾ ਤੇਰੀ ਮਾਂ ਨਾਲ ਹੋਵੇ ਤੂੰ ਹੀ ਹੈਵੀ ਹੋਣ ਲੱਗ ਗਿਆ ਓ ਕਿਆ ਹੈ ਵੀ ਮੈਂ ਤੂੰ ਨੱਚੀ ਜਾ ਨਾ ਜਿਨਾਨੀਓ ਨਾਲ ਇਹਨੂੰ ਸ਼ਰਮ ਨਹੀਂ ਮਾਰੀ ਵੀ ਬੰਦੇ ਨੂੰ ਤੂੰ ਕੋਲੇ ਪੈਸੇ ਦੇ ਤਾ ਚੌੜੂ ਜਾਰ ਨੇ ਬਸ ਸੋਗਰਾਮ ਚੀਕੂ ਹੈ ਅਗਲੇ ਨੇ ਪੈਸਾ ਯਾਰ ਤੂੰ ਅਗਲੇ ਨੇ ਫਿਰ ਤੂੰ ਡਰਾਮੇ ਬਾਈ ਕਿਉਂ ਕਰ ਰਿਹਾ ਤੂੰ ਪੈਸੇ ਮੋੜ ਤੇ ਗੱਲ ਖਤਮ ਹੋ ਗਈ ਚੀਕੂ ਲੈ ਕੇ ਆਏ ਕੋਈ ਆ ਤੂੰ ਡਰਾਮੇ ਬਾਈ ਕਿਉਂ ਕਰ ਰਿਹਾ ਉਹ ਕੱਲਾ ਬਤਾ ਦੇ ਕਿਉਂ ਡਰਾਮੇ ਬਾਈ ਕਰ ਰਿਹਾ ਉਹਦੇ ਨਾਲ ਹਾਂ ਓਕੇ ਆ ਬਸ ਚਲ ਓਏ ਓਏ ਚਲੋ ਚਲੋ ਆ ਗਏ ਬੰਦੇ ਨੂੰ ਸ਼ਰਮ ਹੁਣ ਜੇ ਦੇਖ ਤਾ ਤੂੰ ਇਲੀਗਲ ਜਿਹੜੀ ਦੁਕਾਨ ਲਾਈ ਹੋਈ ਆ ਉੱਪਰੋਂ ਤੋਂ ਡਰਾਮੇ ਵਾਈ ਕਰ ਰਹੇ ਆ ਲੋਕਾਂ ਦਾ ਥੋੜਾ ਵੇਖ ਜੇ ਛੋੜਾ ਠੀਕ ਆ ਭਾਈ ਓਕੇ ਆ ਚਲੋ ਚਲੋ ਬੈਠੋ